ਜੀ ਕੀ ਹਾਲ ਚਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਆ ਚੱਲੇ ਅੱਜ ਮਾਤਾ ਚਿੰਤਪੁਰਨੀ ਦੇ। ਮੈਂ ਆਪਾਂ ਤਾਂ ਰੈਡੀ ਹੋ ਗਏ ਆ, ਬਾਕੀ ਅਜੇ ਇੱਕ ਇਹ ਰੈਡੀ ਹੋ ਗਿਆ, ਮੈਂ ਰੈਡੀ ਹੋ ਗਿਆ, ਬਾਕੀ ਅਜੇ ਪਤਾ ਨਹੀਂ ਬੰਦੇ ਸਾਡੇ ਕਿੱਧਰ ਆ। ਜਾਂਦੇ ਆ ਤਾਂ ਤੁਹਾਨੂੰ ਅਪਡੇਟ ਦਿੰਨੇ ਆ। ਬਾਕੀ ਬੰਦੇ ਕੱਢਣੇ ਕਿਹੜਾ ਘਰਾਂ ਚੋਂ ਸੌਖੇ ਆ।
ਫੋਨ ਹੀ ਨਹੀਂ ਚੱਕਦੇ ਤਾਂ ਕੀ ਕਰੀਏ?
ਆ ਦੇਖਦੇ ਆ ਚੱਕਦਾ ਆ ਤੇ ਨਹੀਂ।
ਦੋ ਵਜੇ ਦਾ ਟਾਈਮ ਸੀਗਾ,
ਦੋ ਵਜੇ ਦਾ ਟਾਈਮ ਸੀ, ਪੰਜ ਵੱਜ ਗਏ ਆ।
ਬੈਠਾ ਆ ਤੁਸੀਂ ਤੂੰ ਭੈਣ ਚੋ ਉਹਨਾਂ ਉਹ ਫੋਨ ਉਧਰ ਚੱਲ ਗਿਆ, ਹੁਣ ਉਧਰ ਚੰਪਾ ਮੱਥਾ ਟੇਕਣ ਚੱਲਾਂ ਮੈਂ, ਇੱਧਰ ਚੱਲਾਂ ਮੈਂ, ਉੱਧਰ ਚੱਲਾਂ ਮੈਂ। ਇੱਥੇ ਸੀ ਮੈਂ, ਲਵੀ ਦਾ ਮੁੰਡਾ ਬੈਠਾ ਤੇਰੀ, ਉਹ ਹੁਣ ਉਧਰ ਗੱਡੀ ਲੈ ਕੇ ਉਧਰ ਨੂੰ ਚੱਲ ਗਿਆ, ਮੈਂ ਮਿਲਾਉਣ ਜਾਣਾ ਕਹਿੰਦਾ ਉਹਨਾਂ ਨੂੰ। ਉਹ ਕਲੋਨੀ ਗਿਆ ਹੋਇਆ ਘਰਦਿਆਂ ਨੂੰ ਲੈ ਕੇ ਨਾਲ ਲੈ ਕੇ।
ਬੰਦੇ ਕੱਢਣੇ ਬਹੁਤ ਔਖੇ ਆ ਘਰਾਂ ਚੋਂ।
ਆਇਆ ਹੀ ਨਹੀਂ ਉਹ, ਹੁਣ ਕੀ ਕਰਾਂ, ਅਸੀਂ ਤੇ ਇੱਥੇ ਬੈਠੇ ਆ ਤੇ ਦੋ ਵਜੇ ਦਾ ਟਾਈਮ, ਤਿੰਨ ਵਜੇ ਦਾ ਟਾਈਮ ਸੀਗਾ, ਪੰਜ ਵਜੇ ਤੇ ਤੁਸੀਂ ਕਹਿੰਦੇ ਨੀਂਦ ਆਉਣੀ।
ਇਹਨਾਂ ਦੇ ਲੱਛਣ ਹੈ ਨਹੀਂ ਕਿ ਜਾਣ ਵਾਲੇ ਯਾਰ।
ਉਹ ਆਇਓ ਯਾਰ, ਕੀ ਕਰਦੇ ਆ?
ਦੋ ਵਜੇ ਦਾ ਟਾਈਮ ਸੀ, ਪੰਜ ਵਜਾਤੇ ਆ, ਤਿੰਨ ਵਜੇ ਦੇ ਰੈਡੀ ਹੋ ਕੇ ਬੈਠੇ ਆ।
ਇੱਥੇ ਆ ਜਾਣਾ ਫਿਰ ਸੁ- ਸੁੱਖੀ ਦੇ ਘਰ
ਪਤਾ ਨਹੀਂ ਕੀ ਕਰਨਾ ਇਹਨਾਂ ਨੇ।
ਇੱਥੇ ਆਣ ਕੇ ਬੈਠੇ, ਇੱਥੋਂ ਨਿਕਲ ਜਾਣਾ ਬਸ। ਭੈਣ ਚੋ ਫੁੱਦੂਆਂ ਸਾਲਿਆ, ਉਹੀ ਗੱਲਾਂ ਕਰਨ ਦਿਆ ਆ ਬੰਦਾ।
ਮੈਂ ਕਹਦਾ ਫੁੱਦੂ ਤੇ ਬੰਦਾ ਤੇ ਦੇਖ ਕੌਣ ਆ, ਕੌਣ ਨਹੀਂ ਆਇਆ ਦੱਸ।
ਬੰਦਾ ਤੂੰ ਉਹਨੂੰ ਭੇਜਿਆ ਉਧਰ ਨੂੰ? ਆਹੋ, ਹੋਰ ਕਿਹਨੇ ਭੇਜਿਆ?
ਮੈਂ ਭੇਜਿਆ ਉਹ ਬੰਦਾ, ਮੈਂ ਜਾਣਾ ਵਾ ਉਹ
ਜਾਣਾ ਆ ਜਾਣਾ, ਉਹਨਾਂ ਨੇ ਬਸ ਦੋ ਵਜੇ ਦਾ ਟਾਈਮ ਆ, ਪੰਜ ਵਜੇ ਤੇ ਤੂੰ ਇੱਥੇ ਛੇ ਛੇ ਵੱਜ
ਭਰਾਵਾ ਮੈਂ ਭੈਣ ਚੋ ਟੈਚੀ ਏਡਾ
ਯਾਰ ਬੰਦੇ ਘਰੋਂ ਕੱਢਣੇ ਬਹੁਤ ਔਖੇ ਆ, ਸਿੱਧੀ ਗੱਲ ਆ।
ਵੱਜ ਗਿਆ ਤਾਂ ਦੋ ਆਹੋ,
ਮੈਂ ਤਾਂ ਦੇ ਸਭ ਤੇ ਤੋਂ ਪਹਿਲਾਂ ਮੈਂ ਤਿਆਰ ਹੋ ਕੇ ਆਇਆ।
ਦੋ ਵਜੇ ਕਿੰਨੇ, ਤਿੰਨ ਵਜੇ ਦਾ ਟਾਈਮ ਸੀ, ਕਿੰਨੇ ਵਜੇ ਆਏ?
ਤੁਸੀਂ ਗਏ ਸੀ ਉਧਰ ਮੰਦਰ
ਟਾਈਮ ਦਿਖਾ, ਟਾਈਮ ਦਿਖਾ,
ਭਾਜੀ, ਮੈਂ ਤੇ ਤੋਂ ਪਹਿਲਾਂ ਥਾਣੇ
ਕਰਨ
ਟਾਈਮ ਦਿਖਾ, ਟਾਈਮ।
ਤੋਂ ਤਿਆਰ ਹੋ ਕੇ ਆਇਆ।
ਦਲੀਆ ਪਾਉਣ ਤੁਸੀਂ ਗਏ ਸੀ ਉਧਰ, ਅਸੀਂ ਥੋੜਾ ਗਏ ਸੀ।
ਪੰਜ ਵਜ ਗਏ।
ਪੰਜ ਵਜੇ ਆਏ ਆ, ਦੇਖ ਲਓ ਜੀ।
ਵਿੱਚ ਲੈ ਕੇ ਬਹਿ ਗਿਆ ਭਰਾਵਾ, ਮੈਂ ਤੇ ਤੋਂ ਪਹਿਲਾਂ
ਦਲੀਆ ਆਉਣਾ ਤਾਂ ਦਲੀਆ ਉਧਰ ਨਾ ਜਾਂਦਾ ਫੇ ਤੂੰ ਤੈਨੂੰ ਲੈ ਕੇ ਗਿਆ ਉਹ।
ਉਹ ਉਹ ਦਲੀਏ ਤੋਂ ਬਾਅਦ ਨਹੀਂ ਗਿਆ।
ਸਹੀ ਗੱਲ ਆ।
ਉਹਨੂੰ ਫੋਨ ਕਰ ਫਿਰ,
ਤੁਸੀਂ ਤਾਂ ਮੈਂ ਉਹੀ ਮੇਰੇ ਵੱਲ ਆ ਗਿਆ ਸਾਰਾ ਤੂੰ।
ਉਹਨੂੰ ਫੋਨ ਕਰ।
ਕਿੰਨੇ ਦਾ ਪਵਾਉਣ ਲੱਗੇ ਆ?
ਪੰਦਰਾਂ ਸੌ ਦੀ ਟੈਂਕੀ ਫੁੱਲ ਕਰਾਉਣ ਲੱਗੇ,
ਪੱਚੀ ਸੌ ਦਾ ਪਾ ਦੇ ਯਾਰ।
ਠੀਕ ਆ, ਪਰੇ ਹੋ ਜਾ, ਜ਼ੀਰੋ ਦੇਖ ਲੈਂਦੇ,
ਪੱਚੀ ਸੌ ਦੀ ਟੈਂਕੀ ਫੁੱਲ,
ਉਧਰ ਦੇਖੀ ਪੱਚੀ ਸੌ ਦਾ
ਜ਼ੀਰੋ ਦੇ ਲਓ ਜ਼ੀਰੋ।
ਪੰਜੀ ਸੌ ਦਾ ਪਵਾਇਆ।
ਉਦਾਂ ਕੋਈ ਗੱਲ ਨਹੀਂ, ਜੇ ਥੋੜ ਥੋੜ ਗਿਆ ਤਾਂ ਆਪਾਂ ਹੈਗੇ ਬੈਠਾਂਗੇ, ਕੋਈ ਟੈਨਸ਼ਨ ਨਾ ਲੈ।
ਪ੍ਰਧਾਨ
ਪ੍ਰਧਾਨ
ਪ੍ਰਧਾਨ ਸਾਹਿਬ ਜਿੰਦਾਬਾਦ ਆ।
ਪ੍ਰਧਾਨ ਹੈਗਾ, ਸਰੋਪਾ ਪਾ ਕੇ ਲਿਆਂਦਾ ਪ੍ਰਧਾਨ।
ਚਿੱਟਾ ਗਲ ਚ ਸਰੂਪਾ ਐਵੇਂ ਨਹੀਂ ਪਾਇਆ।
ਕਹੇ ਗੱਲ ਨੂੰ ਆਇਆ ਆ।
ਹਾਂ, ਕੁਸ਼ਤੀ ਜਿੱਤੀ ਸੀ ਪਟਕੇ ਵਾਲੀ। ਠੀਕ ਆ ਜੀ, ਗੋਵਿੰਦਾ ਨਹੀਂ ਕਹਿਣਾ, ਪ੍ਰਧਾਨ ਕਹਿਣਾ।
ਕਿਉਂ ਪ੍ਰਧਾਨ ਦੇ ਪ੍ਰਧਾਨ ਆ।
ਮਾਰੇ ਪ੍ਰਧਾਨ ਸਾਹਿਬ ਨੂੰ ਕਹਿਣਾ ਹੀ ਹੁੰਦਾ ਮਾੜਾ ਮੋਟਾ।
ਹਾਂ
ਆ ਬਾਹਰ ਡੱਕ ਲੈਂਦੇ ਆ, ਇਸ ਤੋਂ ਕਰ ਦਿੰਦੇ।
ਲਫ਼ਜ਼ ਮਿੱਟੀ ਦੇ ਆ ਬਾਬਿਆ।
ਯਾਰ, ਇਹ ਮੈਨੂੰ ਕਾਹਤੋਂ ਫੋਨ ਕਰਨ ਦਿਆ ਅੱਜ?
ਚੱਲ ਚੱਲ, ਬਹੁਤ ਵਧੀਆ ਆਵਾਜ਼ ਸੀ ਓਏ, ਗਾਣੇ ਗਾਣੇ।
ਮਾਰੇ ਤੇ ਦਰਬਾਰ ਕੀ ਜੈ।
ਉਹ ਸੱਚੇ ਦਰਬਾਰ ਕੀ
ਐ ਕਰੀ ਫੇਕ ਹੈ।
ਇਹ ਨ- ਨਬੂ ਕੀ ਕਹਿਣ ਦਿਆ?
ਕੀ ਕਹਿੰਦਾ?
ਕਹਿੰਦਾ ਜਗਮਾਇਆ ਗਾਣਾ ਲਾ ਚੱਲੇ ਮਾਤਾ
ਯਾਰ ਪਰਸ ਮੇਰਾ ਤੇ ਇੱਥੇ ਪਿਆ।
ਆਹ ਵੇ
ਬੱਲੇ ਭਰਾਵਾ, ਮਾਤਾ ਦੇ ਉਹ ਕੀ
ਦੇ ਆ।
ਲਵੀ ਆਹ ਵੇ
ਕਰਦੇ ਆ?
ਤੁਸੀਂ ਚੁੱਪ
ਕੀ ਹੋ ਗਿਆ, ਕੀ ਹੋ ਗਿਆ?
ਪਰਸ ਤੇਰੇ ਕੋਲ
ਬਦਮਾਸ਼।
ਫੋਟੋ ਸ਼ੂਟ ਚੱਲਣ ਦਿਆ ਬਦਮਾਸ਼ਾਂ ਦਾ।
ਵਧੀਆ ਫਿਰ ਮੇਰੇ
ਬਦਮਾ
ਤੇਰਾ ਇਹ ਚਲਾਉਂਦੇ ਆ।
ਆਹੋ,
ਆ ਮਾਤਾ ਉਹਦੇ ਪੈਰਾਂ ਦੀ ਸ਼ੇਰ ਇਹ ਆ।
ਤੂੰ ਸਵੇਰੇ ਸਵੇਰੇ ਨੇ ਕਿਤੇ ਆਇਆ ਸੀ, ਸਵੇਰੇ ਦ- ਉੱਤੇ ਚੜਿਆ ਫਿਰਦਾ ਸੀ ਕਹਿੰਦੇ ਤੇ ਆਪਣੇ ਗੱਡੀਆਂ ਤੇ ਅੱਲਾ ਵੀ ਦੱਸਦਾ ਸੀ
ਓਏ
ਸਵੇਰੇ ਸਾਡੇ ਪਿੰਡ ਉਹ ਕੀ ਕਾਲੇ
ਸਾਡੇ ਪਿੰਡ
ਸਾਡੇ ਪਿੰਡ ਕਾਲੇ ਮੂੰਹ ਵਾਲਾ ਬਾਂਦਰ ਨਹੀਂ ਆ ਲੰਗੂਰ।
ਮੂੰਹ ਵਾਲਾ ਆ ਗਿਆ ਸੀ ਬਾਂਦਰ, ਲੰਗੂਰ ਵੱਡੀ ਪੂਛ ਵਾਲਾ।
ਬੰਦ ਲੰਗੂਰ ਆਇਆ ਸੀ।
ਹੁਣ ਉਹਨੂੰ ਫੋਨ ਲਾਇਆ,
ਉਹ ਕਹਿੰਦੇ ਤੂੰ ਗੱਡੀਆਂ ਚੜਿਆ ਫਿਰਦਾ ਸੀ, ਕਾ- ਕਾਲੇ ਮੂੰਹ ਵਾਲਾ ਬਾਂਦਰ ਆਇਆ ਸੀ। ਨਹੀਂ, ਉਹ ਪੱਗ ਬੰਨ ਕੇ ਹੁਣ ਗਿਆ।
ਪੜ ਕੇ ਉਹਦਾ ਘਰ ਦੇ ਕੰਮ ਕਰਾਉਣੇ ਸੀ।
ਖਰਾ ਏਦਾਂ ਲੱਗਣ ਦਿਆ ਤੂੰ ਕੱਟੀ।
ਓਏ ਆ ਕਰਾ ਓਏ ਬੱਲੇ
ਓਏ ਆ ਵੇ
ਬਲੌਗ ਚ ਆ ਗਿਆ ਆ।
ਓ ਤੇਰੇ ਹਾਲਾ, ਇੱਥੇ ਤਾਂ ਬੰਬ ਹੀ ਲੱਗਦਾ।
ਉਹ ਬੰਬ ਵਰਗਾ ਲੱਗਣ ਦਿਆ ਕੱਟੀ ਤੂੰ।
ਓਏ ਨਹੀਂ ਨਹੀਂ ਨਹੀਂ,
ਗੱਡੀ ਆਇਓ।
ਆ ਜਾ ਨਿਕਲੂ ਗੱਡੀ।
ਓ ਤੇਰੇ
ਹੁਸ਼ਿਆਰਪੁਰ ਪਹੁੰਚ ਗਏ ਆ, ਲੱਤਾਂ ਥੱਕ ਗਈਆਂ ਆ।
ਰਿਲੈਕਸ ਹੁੰਦੇ ਆ।
ਪ੍ਰਧਾਨ ਸਾਡੇ ਨੂੰ ਕੋਈ ਫਿਕਰ ਨਹੀਂ।
ਹਾਂ ਨਾ ਕੁਛ ਉਹਨੇ ਪੁੱਛਿਆ ਖਾਣ ਪੀਣ ਦਾ।
ਸਹੀ ਗੱਲ ਆ।
ਉਧਰ ਖੋ
ਇੰਸ਼ੋਰੈਂਸ ਕਰਾਉਣ ਲੱਗੇ ਆ, ਪ੍ਰਦੂਸ਼ਣ, ਸੌਰੀ, ਇੰਸ਼ੋਰੈਂਸ ਤਾਂ ਹੋਇਆ ਹੀ ਪਿਆ ਹੈ।
ਪ੍ਰਦੂਸ਼ਣ। ਹਾਂ ਸਹੀ ਗੱਲ ਦੱਸਿਆ ਕਰ।
ਪਹਿਲੀ ਚੜ੍ਹਾਈ ਤੇ ਪਹੁੰਚ ਗਏ ਆ। ਉਹ ਆਪਣੀ ਗਾੜੀ ਗੱਡੀ, ਬੰਦੇ ਆਪਣੇ ਕਿੱਧਰ ਗਏ? ਪਹਿਲੀ ਚੜ੍ਹਾਈ ਤੇ ਮੱਥਾ ਟੇਕਣ ਲੱਗੇ ਆ। ਪਾਣੀ ਲੈ ਲਾ, ਪਾਣੀ, ਪਾਣੀ ਲੈ ਲਈਏ, ਪਾਣੀ ਪਾਣੀ ਖਤਮ ਹੋ ਗਿਆ।
ਪਾਣੀ ਲੱਗਣਾ ਆ, ਪਾਣੀ ਦੇ ਜੀ ਤਿੰਨ ਬੋਲਾਂ ਜੀ, ਤਿੰਨ ਬਹੁਤ ਜਿਆਦਾ ਲੈ ਤਿੰਨ ਬੋਲਾਂ ਪਾਣੀ ਦਾ ਦਿਓ ਜੀ।
ਤਿੰਨ ਬਹੁਤ ਆ, ਬਾਕੀ ਬਾਅਦ ਚ ਦੇਖ ਲਾਂਗੇ। ਦੋ ਬੰਦੇ ਨਹੀਂ ਨਿਕਲੇ, ਉਹ ਪਤਾ ਨਹੀਂ ਕਿੱਥੇ ਗੱਡੀ 'ਚ ਹੀ ਆ।
ਉਹ ਗੱਡੀ 'ਚ ਹੀ ਆ ਦੋ ਬੰਦੇ
ਉਹਨਾਂ ਨੂੰ ਕੀ ਹੋ ਗਿਆ ਆ?
ਮਗਨ ਹੋਏ ਆਉਂਦੇ ਆ ਜੀ ਵਾਪਸ।
ਚੱਲ ਯਾਰ,
ਦੋ ਬੰਦੇ ਜਿਹੜੇ ਬੈਠੇ ਆਪਣੇ।
ਨਾਲੇ ਅੱਜ ਕੱਲ ਮਾੜਾ ਕੋਈ ਨਹੀਂ, ਗੱਲ ਕਰੀਦੀ ਆ ਢੰਗ ਨਾਲ ਨਹੀਂ।
ਕੀ ਹੋ ਗਿਆ? ਪਹਾੜ ਬਾਬੇ ਦੇ ਮਾਤਾ ਦੇ ਚੱਲੇ ਆ।
ਗਰਮ ਕਰ ਲਓ ਗਾਣੇ, ਦੇ ਲਓ ਤੁਸੀਂ ਕਿਹੜੇ ਲੈ।
ਉੱਠ ਤੇਰੀ ਮਾਂ ਦੀ ਤੇਰੀ ਦੀ ਉਹ ਸਾਡੀ ਸਾਰੀ ਰੀਆ ਸਾਡੀ ਸਨੈਪਚੈਟ।
ਕਿੱਦਾਂ ਲੜਨ ਦੇ ਆ। ਫੜੋ ਪਾਣੀ ਪੀਓ।
ਇਹ ਲੈ
ਕੀ ਕਹਿੰਦਾ?
ਓਏ ਕਮਲਾ ਆ ਗਿਆ ਈ।
ਬਾਂਦਰ ਆ ਗਿਆ ਸੀ? ਹਾਏ, ਬਾਂਦਰਾਂ ਨਾਲ ਕੀ ਆ, ਅੱਜ ਸਵੇਰੇ ਆਪਣੇ ਪਿੰਡ ਵੀ ਆ ਗਿਆ ਸੀ।
ਆ ਕਮਲੇ ਨੂੰ
ਆ ਇੱਥੇ ਕਿੱਥੇ
ਹੈਂ,
ਟੇਕ ਆਹ ਤੇ ਪਾ ਦੀ ਓਏ ਮੈਂਸ਼ਨ ਕਰਕੇ ਵੇ।
ਪਤਾ ਨਹੀਂ ਕੀ ਚੱਕਰ ਆ, ਬਾਂਦਰ ਬੜੇ ਟੱਕਰ ਹੁੰਦਾ ਹੈ ਅੱਜ।
ਕਮਲੇ ਨੇ ਭਰਾ ਭੈਣ ਬਹੁਤ
ਦੀ ਰਾਣੋ ਰਾਣੀ ਜੈ ਮਾਤਾ ਦੀ,
ਜੈ ਮਾਤਾ ਦੀ, ਸਾਰੇ ਜੈ ਮਾਤਾ ਦੀ, ਜੈ ਮਾਤਾ
ਰਾਣੋ ਰਾਣੀ ਜੈ ਮਾਤਾ ਦੀ, ਰਾਣੋ ਰਾਣੀ ਜੈ ਮਾਤਾ, ਰਾਣੋ ਰਾਣੀ ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਚਾਹ ਪੀਣ ਰੁਕ ਗਏ ਆ ਤੇ ਪਹੁੰਚ ਕਿੱਥੇ ਗਏ ਆ ਆਪਾਂ? ਪਤਾ ਨਹੀਂ ਹਜੇ ਕਿੱਥੇ ਪਹੁੰਚ ਗਏ ਆ, ਪਤਾ ਕਰਕੇ ਦੇਖਦੇ ਆ। ਅੱਧੇ ਚ ਪਹੁੰਚ ਗਏ ਆ, ਹੋਰ ਘੰਟੇ ਕੁ ਚ ਪਹੁੰਚ ਜਾਣਾ, ਫੇਰ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਨੇ ਆ। ਜਾਣਾ ਕਿੱਥੇ ਆਪਾਂ ਪਹਿਲੇ?
ਮਾਤਾ ਚਿੰਤਪੁਰਨੀ ਦੇ ਹਮ
ਹਮ ਨਹੀਂ
ਕਿੱਥੇ ਪਹੁੰਚੇ ਆਪਾਂ?
ਬੜਾ ਸ਼ਾਪ ਤੇ
ਪਕੌੜੇ
ਓਏ ਜਗ੍ਹਾ ਦਾ ਨਾਂ ਦੱਸ ਹੋ ਗਿਆ ਹਲੇ।
ਜਗ੍ਹਾ ਦਾ ਨਾਂ ਦੱਸ।
ਸ਼ੈਬਾੜੀ
ਸ਼ਿਵਬਾੜੀ ਕੇ ਆ ਗਏ, ਸ਼ਿਵਬਾੜੀ ਤੋਂ ਅੱਗੇ ਪਕੌੜੇ ਵਾਲੇ ਆਉਂਦੇ ਆ।
ਸੇਬਾੜੀ ਪਹੁੰਚ ਗਏ ਆ। ਡਰਾਈਵਰ ਸਾਡਾ ਅੰਬ ਗਿਆ ਆ।
ਹਾਂ, ਉਹ ਉਹ ਪਕੌੜਿਆਂ ਦੀ ਬਣਾ ਕੇ ਲਿਆ ਜਾ ਕੜਾਈ ਤੋਂ ਲਿਆ। ਪਨੀਰ ਵਾਲੇ, ਪਨੀਰ ਵਾਲੇ, ਬ੍ਰੈਡ ਵਾਲੇ ਕਿਲੋ ਕਿਲੋ।
ਮੋਰੇ ਕਸ਼ਹਿਰੇ ਵਾਲੀ ਬੈਠੀ।
ਨਹੀਂ, ਰਾਣੋ ਰਾਣੀ ਹੈ, ਰਾਣੋ ਰਾਣੀ।
ਪੜੈਂਗੜੋਲ ਵੀ ਕਹਦੇ, ਪੜੈਂਗੜੋਲ ਖਾਣੀ।
ਸਪਰਿੰਗ ਰੋਲ ਵਾਲੇ, ਸਪਰਿੰਗ ਰੋਲ
ਕਿਹੜੇ?
ਉਹ ਕੀ ਹੁੰਦਾ ਆ?
ਇਹ ਉਹ ਜਿਹੜੇ ਗੋਲ ਗੋਲ ਹੁੰਦੇ, ਜਿਹਦੇ ਵਿੱਚ ਉਹ ਨੀਡਲ ਹੁੰਦੇ। ਉਹ ਨਹੀਂ ਹੁੰਦਾ ਇਦਾਂ ਕਰਕੇ ਦੱਸ।
ਨੀਡਲ ਹੁੰਦੇ।
ਭੈਣ
ਪੰਜੇ ਲੱਗਣ ਦੇ।
ਪਕੌੜੇ ਖਾ ਕੇ ਗੱਡੀ ਗੁੱਡੀ ਨਹੀਂ ਕਹਿੰਦੇ ਤੇ ਪਕੌੜੇ ਜਿੰਨੇ ਉਹ ਐ ਚੋ ਡੱਗ ਗਿਆ।
ਤੈਨੂੰ ਹੀ ਘਬਰਾਹਟ ਹੁੰਦੀ ਆ।
ਪਕੌੜੇ ਜਿੰਨੇ ਮਰਜ਼ੀ ਖਾਓ, ਗੱਡੀ ਨਹੀਂ ਲਵੇੜਨੀ।
ਉਹ ਕਿੱਥੇ ਰਹਿ ਗਏ ਆਪਣੇ
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਆ ਗਿਆ, ਆ ਗਿਆ।
ਉਹ ਨਹੀਂ ਲੱਗਣੀਆਂ ਜੰਪਾਂ ਇੰਨੀਆਂ।
ਉਹ ਪ੍ਰਧਾਨ ਸਾਹਿਬ? ਏਦਾਂ ਤੇ ਨਹੀਂ ਪਹੁੰਚਣਾ ਆਪਾਂ। ਆਹੀ ਪਹਿਲੇ ਆ ਕੇ ਖੜੇ ਆ, ਪ੍ਰਧਾਨ ਸਾਡਾ ਮਗਰ ਆ।
ਪ੍ਰਧਾਨ ਨਿਗਾ ਸੁਧਾਮਾ ਆ, ਸੁਧਾਮਾ ਗਰੀਬ ਆ ਇਹ।
ਪੈਸੇ ਕਟਾਉਣੇ।
ਲੈ ਤਕਾਲਾ ਚੱਡਾ ਸਾ
ਉਹ ਲਾਈਟ ਜਗਾ ਲਓ ਮੋਰ ਲਈ, ਉਹ ਲਾਈਟ ਜਗਾ ਲਓ, ਲਾਈਟ
ਲੈਟ ਮੋੜ ਲਈ ਹੁਣ ਤੋਂ ਲੱਗਣੀ ਨਹੀਂ ਲੱਗਣੀ।
ਲਾਈਟ ਚੱਲ ਚੱਲੀ।
ਚੱਲ ਕਿੰਨੇ ਅੱਲਾ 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 ਕਰ ਸੋਹਣਿਆ।
ਮਾਰ ਤਾੜੀਆਂ। ਤੂੰ ਫੋਨ ਰੀਲਾਂ ਦੇਖੀ ਆ, ਹੁਣ ਤਾਂ ਮਾਤਾ ਦੇ ਆਏ ਆ। ਘਰੇ ਇਹ ਕੰਮ ਹੀ ਕਰਦੇ ਆ ਤੁਸੀਂ।
ਉਹ ਲੀਲਾ ਵੀ ਓਏ ਨਮੂ ਹੁਣ ਭੈਣ ਚੋਦਾ ਜੇਬ ਤੋਂ ਬਾਹਰ, ਤੈਨੂੰ ਪਤਾ ਨਹੀਂ ਕਿ ਮੈਂ ਬਾਹਾਂ ਦਿਖਾਣੀਆਂ।
ਲਾ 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 ਕਰ ਸੋਹਣਿਆ।
ਤੂੰ ਵੀ ਭਾਈ
ਮਾਰਦੀਆਂ ਮਾਰਦੀਆਂ।
ਜਵਾਲਾ ਜੀ ਪਹੁੰਚ ਗਏ ਆ, ਕਮਰਾ ਲੱਭਦੇ ਫਿਰਦੇ ਆ, ਕਮਰਾ ਨਹੀਂ ਲੱਭਣ ਦਿਆ ਹਜੇ।
ਉਹ ਡੈਰੀ ਮਿਲਕ ਉਹ ਵੀ ਬਣਾ।
ਇੱਕ ਦੇਖ ਕੇ ਆਏ ਬੈ, ਉਹ ਇੰਨਾ ਖਾਸ ਨਹੀਂ ਲੱਗਾ।
ਜੈ ਮਾਤਾ ਦੀ ਭਾਜੀ। ਸਾਡੇ ਚਿੰਤਪੁਰਨੀ ਮਾਤਾ ਜੀ ਬਹੁਤ ਵਧੀਆ ਦਰਸ਼ਨ ਹੋਏ ਮਾ- ਭਾਜੀ, ਤੇ ਧੰਨ ਧੰਨ ਹੋ ਗਈ ਮਾਤਾ ਰਾਣੀ ਮੇਰਾ ਖੜੇ ਜੀ। ਜੈ ਮਾਤਾ।
ਅਸੀਂ ਧੰਨ ਧੰਨ ਹੋ ਗਏ, ਮਾਤਾ ਦੀ ਧੰਨ ਧੰਨ ਹੋ ਗਈ, ਮਾਤਾ ਧੰਨ ਧੰਨ ਹੀ ਆ।
ਮਾਤਾ ਰਾਣੀ ਧੰਨ ਧੰਨ ਹੋ ਗਈ।
ਤੇ ਬੰਦੇ ਆਪਣੇ ਲੱਦੇ ਦੇਖੋ ਕਿੱਦਾਂ ਆਉਂਦੇ ਹੁਣ। ਜੇ ਕਿਤੇ ਕੈਂ ਜੇ ਕੈਂਸਲ ਹੋ ਜਾਂਦਾ ਤੇ ਇਹਨਾਂ ਮਰ ਜਾਣਾ ਇਹ ਬੇਸਮਾਨ ਥੱਲੇ ਲਈ ਜਾਂਦੇ ਨੇ।
ਕਿੱਧਰ ਆ?
ਆ ਇੱਧਰ ਇੱਧਰ, ਚਲੋ ਚਲੋ। ਆ ਅੱਜ ਦਾ ਆਪਣਾ ਰੂਮ ਆ, ਖੁੱਲਾ ਡੁੱਲਾ ਵੈ, ਠੀਕ ਆ ਇੱਕ ਰਾਤ ਲਈ। ਹਾਂਜੀ, ਗੁੱਡ ਮਾਰਨਿੰਗ।
Good morning Jwala ji.
ਰਾਤੀ ਆਪਾਂ ਪਹੁੰਚ ਗਏ ਸੀ ਜਵਾਲਾ ਜੀ ਤੇ ਥੱਕ ਹੋ ਗਏ ਜਾਂ ਟੈਗਦੇ ਬਸ ਸੌਂ ਗਏ।
ਯਾਰ ਵੀ ਲੇਟ ਹੀ
ਹੁਣ ਆਪਾਂ ਉੱਠ ਗਏ ਆ,
ਤਾਂ ਹੀ ਤੁਹਾਨੂੰ ਕੋਈ ਅਪਡੇਟ ਨਹੀਂ ਮਿਲੀ। ਫਰੈਸ਼ ਫਰੂਸ਼ ਹੋ ਲਿਆ।
ਫਰੈਸ਼ ਫਰੁਸ਼ ਹੋ ਲਿਆ, ਨਹਾ ਲਿਆ
ਮੈਂ ਬੱਦਲ ਜਾਂਦੇ ਉਹ ਤਾਂ।
ਤੇ ਮੌਸਮ ਬਹੁਤ ਵਧੀਆ ਸਵੇਰੇ ਸਵੇਰੇ।
ਜੈ ਮਾਤਾ ਦੀ ਵੀ ਕਹਿਣਾ ਹੁੰਦਾ।
ਹੁਣ ਮੰਦਰ ਵੱਲ ਜਾਂਦੇ ਪਏ ਆਪਾਂ। ਨਾਲੇ ਦੋ ਤਿੰਨ ਜਾਣੇ ਚੱਲ ਗਏ ਆ, ਪਹਿਲੇ ਸੱਤ ਹੋ ਗਿਆ ਸੀ, ਥੋੜੇ ਲੇਟ ਹੋ ਗਿਆ।
ਤਿੰਨ ਜਣੇ ਚੱਲ ਗਏ, ਤਿੰਨ ਜਣੇ ਆਪਾਂ, ਦੋ ਜਣੇ ਸੁੱਤੇ ਪਏ ਆ ਹਲੇ,
ਲੇਟ
ਦੋ ਜਣੇ ਰੂਮ 'ਚ ਪਏ ਆ।
ਲੇਟ ਤਾਂ ਨਹੀਂ, ਟਾਈਮ ਤੇ ਹੀ ਆ ਅਸੀਂ ਵੀ। ਕਿਹੜਾ ਸਕੂਲ ਆ?
ਗੌਰਮੈਂਟ ਸੀਨੀਅਰ।
ਸੀਨੀਅਰ ਸੈਕੰਡਰੀ। ਖੋ ਪਹਾੜ
ਹਾਂ,
ਕਿੰਨੇ ਘੈਂਟ ਲੱਗਦੇ ਆ।
ਸੁਪਨਾ ਪਾ ਰਹੀ।
ਪਹਿਲੇ ਇੱਥੇ ਆਏ ਸੀ ਇਹ ਹੋਟਲ ਤੇ, ਇਹ ਵਧੀਆ ਨਹੀਂ ਲੱਗੇ ਇੱਥੇ ਕਮਰੇ।
ਇੱਥੇ ਮੁੰਡੇ ਦਾ ਲੱਕ ਟੁੱਟਾ ਸੀਗਾ ਕੋਠੇ 'ਚ ਵੱਜ ਕੇ।
ਸਵੇਰੇ ਸਵੇਰੇ ਤਾਂ ਦੁਕਾਨਾਂ ਵੀ ਨਹੀਂ ਖੁੱਲੀਆਂ। ਆ ਪੀਣ ਆ ਗਏ ਆ, ਮੱਥਾ ਟੇਕ ਲਿਆ। ਬਾਸੀਆਂ ਬੰਦੇ ਸਾਡੇ ਮਾਰਨ ਦੇ ਆ।
ਮੈਂ ਨਹੀਂ ਮਾਰੀ ਇੱਕ ਵੀ, ਇਹਨੇ ਮਾਰੀ ਆ।
ਉਹ ਇਹ ਵੀ ਤਾਂ ਆਪਣਾ ਹੀ ਆ।
ਅਸੀਂ ਤਾਂ ਜਾਗਦੇ ਆ ਭਰਾਵਾ, ਇਹ ਸੁੱਤਾ।
ਚਾਹ ਆਈ ਤੇ ਹੁਣ ਮਿਲਦੇ ਆ।
ਆ ਇੰਨਾ ਕੁ ਰਸਤਾ ਆ ਇੱਧਰ ਖਾਡੀ ਆ,
ਪ੍ਰਧਾਨ ਸਾਹਿਬ ਕੋ ਸਮਝਾਉਂਦੇ ਹੋਏ।
ਇਹਨੇ ਭਾਈ ਨੂੰ ਤਾਂ ਨੂੰ ਡਰਾਉਂਦਾ ਥੋੜਾ, ਇਹਨੇ ਭਾਈ ਨੂੰ ਤਾਂ ਪੁੱਛਿਆ ਜੀ, ਉਹਨੂੰ ਪਤਾ ਨਾ ਉਹ ਵਿੱਚ ਨਾ ਬੋਲ ਪਵੇ।
ਇੱਧਰ ਖਾਡੀ ਆ, ਠੀਕ ਹੈ ਨਾ?
ਰਾਹ ਉਹਦਾ ਇਦਾਂ ਹੀ ਆ।
ਰਸਤਾ ਆਪਣਾ ਬਣਾਉਣਾ ਪੈਂਦਾ, ਉੱਪਰਲੀ ਚਮੰਡਾ ਚੱਲ ਜਾਂਦੇ ਆ। ਪੂਰਾ ਦਿਨ ਲੱਗਦਾ ਉੱਥੇ ਜਾਣ ਲਈ। ਚੜ੍ਹਨੀਆਂ ਪੈਂਦੀਆਂ ਪਹਾੜੀਆਂ, ਫਿਰ ਰਾਤ ਨੂੰ ਉਤਰਨਾ ਆ। ਤੇ ਜਦੋਂ ਰਾਤ ਨੂੰ ਅਸੀਂ ਆਏ ਸੀ, ਸਾਰੀ ਤੇਰੀ ਚੱਪਲ ਖਰਾਬ ਹੋ ਜਾਣੀ, ਐਨ ਭੱਜ ਜਾਣੀ,
ਕੋਈ ਨੀ, ਬੂਟ
ਚੱਲ
ਠੀਕ ਹੈ ਨਾ?
ਪਾ ਕੇ ਜਾਵਾਂਗੇ ਚੱਪਲਾਂ
ਤੇ
ਮੇਰੀ ਗੱਲ ਸੁਣੋ,
ਨੂੰ।
ਰਾਤ ਨੂੰ ਪਿੰਨਾਂ ਦੀਆਂ ਲਾਈਟਾਂ ਨਾਲ ਗਏ ਅਸੀਂ, ਹੋਰ ਰਸਤੇ ਦੀ ਆਏ, ਪਤਾ ਨਹੀਂ ਕਿਹੜੇ ਰਸਤੇ ਸੀ ਅਸੀਂ। ਤੇ ਜਦੋਂ ਅਸੀਂ ਰਸਤੇ 'ਤੇ ਆਏ ਸੀਗੇ, ਉਦੋਂ ਬੰਦਾ ਬੰਦੇ ਤਾੜੀਆਂ ਮਾਰਦੇ ਸੀ ਏਦਾਂ ਵੀ ਲੈ ਵੀ ਬੰਦੇ ਆ ਗਏ, ਪਹੁੰਚ ਗਏ, ਕਿਉਂਕਿ ਜਾਨਵਰ ਹੁੰਦੇ ਆ ਉੱਥੇ।
ਚੱਪਲਾਂ ਤੁਹਾਡੀਆਂ ਕਿਹੜਾ ਆਪਣੀਆਂ ਆ? ਆਇਓ ਤੇ ਹਾਂ।
ਧੁੰਦ ਦੇਖ ਕੇ ਕਹਿੰਦਾ ਠੰਡ ਲੱਗਣੀ ਆ, ਜਿੱਦਾਂ ਇਹਨੇ ਕੁੜਤਾ ਪਾਇਆ ਇੱਥੇ ਤਾਂ ਗੋਲੀ ਵੀ ਨਹੀਂ ਲੱਗਣੀ।
ਲੱਗਣੀ ਨਹੀਂ ਇੱਥੇ ਆਣ ਕੇ।
ਮੰਦਰ ਚੱਲੇ ਆ ਜੰਗਲਾਂ ਵਿੱਚ ਦੀ, ਬੜਾ ਖਤਰਨਾਕ ਰਾਹ ਪਾਰ ਕਰਕੇ ਆਏ ਆ। ਉੱਤੋਂ ਮੀਂਹ ਨੇ ਤੇ ਪੈਰ ਬਹੁਤ ਸਲਿੱਪ ਹੁੰਦੇ ਆ, ਪਰ ਜਗ੍ਹਾ ਬਹੁਤ ਸੋਹਣੀ ਜਗ੍ਹਾ ਆ। ਇਹ ਨਾਲ ਦੇ ਆਪਣੇ। ਸਹੀ ਗੱਲ ਆ, ਬਹੁਤ ਵਧੀਆ ਟਰੈਕ ਆ। ਗੱਡੀ ਤਾਂ ਸਾਨੂੰ ਪਿੱਛੇ ਬਹੁਤ ਪਿੱਛੇ ਖੜੀ ਕਰਕੇ ਆਉਣਾ ਪਿਆ ਆ। ਚਲੋ ਸਹੀ ਆ, ਰਾਹ ਪਰ ਬਹੁਤ ਖਰਾਬ ਆ, ਮੀਂਹ ਪੈਂਦੇ ਆ।
ਬਸ ਪਹੁੰਚ ਚੱਲੇ ਆ, ਤੀਹ ਮੀਟਰ ਰਹਿ ਗਿਆ ਬਸ ਆਖਰਕਾਰ। ਬਹੁਤ ਸਲੈਪ, ਬਹੁਤ ਪੈਰ ਬਹੁਤ ਸਲੈਪ ਹੁੰਦੇ ਆ।
ਓਏ ਬਚਾ ਲਿਆ ਆ, ਰੈਸਕਿਊ ਟੀਮ ਨਾਲ ਹੀ ਸੀਗੀ।
ਰੈਸਕਿਊ ਟੀਮ ਨਾਲ ਹੀ ਆਪਣੇ।
ਲਾਲਾ ਚੱਪਲਾਂ।
ਬੜੀਆ।
ਬਣ ਗਈ, ਬਣ ਗਈ।
ਬਹੁਤ ਕਹਿੰਦਾ ਸੀ ਵਲੌਗ ਚ ਆਉਣਾ, ਅੱਜ ਸਾਰਾ ਵਲੌਗ ਇੱਥੇ ਹੀ ਆ।
ਅੱਜ ਬਲੋ ਚੱਲ ਦੌੜਦਾ ਵੇ।
ਕੁੜਤਾ ਪਜਾਮਾ ਦੇਖੋ ਮੁੰਡੇ ਦਾ। ਓ ਬਹੁਤ ਖਤਰਨਾਕ ਰਾਹ ਆ।
ਰੈਸਕਿਊ ਟੀਮ ਵੀ ਚੱਲੀ ਸੀਗੀ, ਬਚਾ ਹੋ ਗਿਆ।
ਰੈਸਕਿਊ ਟੀਮ ਆਪ ਚੱਲੀ ਸੀ,
ਪਰ ਰੈਸਕਿਊ ਟੀਮ ਨੂੰ ਪਤਾ ਬ੍ਰੇਕਾਂ ਕਿੱਦਾਂ ਲਾਉਣੀਆਂ ਆ।
ਮੈਂ ਨਹੀਂ, ਸੁੱਖੀ ਆ ਰੈਸਕਿਊ।
ਓਏ ਰੈਸਕਿਊ ਟੀਮ ਨੂੰ ਪਤਾ ਬ੍ਰੇਕਾਂ ਕਿੱਦਾਂ ਲਾਉਣੀਆਂ।
ਓ ਮੰਦਰ ਆ ਗਿਆ ਹੈ। ਤੇ ਚੱਲ, ਤੂੰ ਹੀ ਕਹਿੰਦਾ ਸੀ ਟੇਢੇ ਮੰਦਰ ਜਾਣਾ, ਚੱਲ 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 ਚੱਲ, ਸਹੀ ਆ, ਸਹੀ ਆ।
ਚੱਲ ਚੱਲ।
ਜੈ ਮਾਤਾ ਦੀ, ਜੈ ਬਾਬੇ ਦੀ। ਕਰਦਾ ਪੌੜੀਆਂ ਉੱਤਰਦੇ ਜਾਓ, ਪੌੜੀਆਂ ਚੜ੍ਹਦੇ ਜਾਓ।
ਹਾਂ
ਸੱਚੀ ਬੜਾ ਖਤਰਨਾਕ ਰਾਹ ਆ, ਜਿਹਨੇ ਵੀ ਆਉਣਾ ਹਜੇ ਨਾ ਆਇਓ, ਮੀਂਹ ਬਹੁਤ ਪੈਂਦਾ।
ਕੱਟੇ ਤੂੰ ਪਹਿਲਾਂ, ਸਾਡੇ ਤੋਂ ਬਾਅਦ ਚ ਉਤਰੀ। ਓਏ ਪਿੱਛੇ ਹੋਰ ਹੀ ਨਾ ਉਹ ਪਲਟਿਆ ਹੋਵੇ ਟਰਾਲਾ ਹੀ।
ਸਾਡਾ ਡਰਾਈਵਰ ਜੀ ਆਪ ਨਾ ਰੈਡ ਜਾਣ, ਬਾਕੀ ਤਾਂ ਕੋਈ ਨਹੀਂ। ਚੱਲ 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 ਯਾਰ ਚੱਲ।
ਓ ਯਾਰ ਇਦਾਂ ਨਾ ਕਰ, ਹੱਥ ਦੂਰੋਂ ਪਈ ਜਾਣਾ। ਨਬੂ ਅੱਗੇ ਹੱਥ ਫੜ,
ਨਹੀਂ ਨਹੀਂ ਨਹੀਂ, ਚੱਲ ਚੱਲ। ਉਹ ਆ ਗਿਆ ਟੇਢਾ ਮੰਦਰ,
ਨਬੂ ਹੱਥ ਫੜ ਲੈ ਉਰੇ ਆ।
ਚੱਲ ਲਾਂਗ ਪੱਟ ਯਾਰ, ਚੱਲ।
ਲਾਂਗ ਸਾਲਾ ਕਿਤੇ ਸਲੈਪ ਨਾ ਹੋਵੇ, ਉਹ ਲਾਂਗ ਉਦਾਂ ਮੈਂ ਪੱਟ ਲੈਣੀ।
ਬਹੁਤ ਵੱਡਾ ਝਰਨਾ ਪਾਰ ਕਰਕੇ ਚੱਲੇ ਆ।
ਚੰਪਾ
ਬਹੁਤ ਇੰਨਾ ਕੰਮ ਸੀ।
ਕੰਮ ਉੱਪਰ ਆ ਮੂੰਹ ਵੱਟ ਕੇ।
ਆਖਰਕਾਰ ਪਹੁੰਚ ਹੀ ਗਏ।
ਆ ਮੈਂ ਕਹਿੰਦਾ ਕੋਈ ਦੇਖ ਲੈਣੇ ਲੰਮਾ।
ਇਹ ਆ ਟੇਢਾ ਮੰਦਰ।
ਓਏ ਆਹੀ ਸੀਪੀ ਆ।
ਇਹ ਆਣਾ ਦੇ ਲਾ। ਜੈ ਮਾਤਾ ਦੀ, ਜੈ ਮਾਤਾ ਦੀ, ਛਾਲ ਨਾ ਮਾਰੀ।
ਚੱਲ ਚੱਲ, ਆਇਆ ਆਇਆ ਆਇਆ। ਵਾਹ, ਇੰਨਾ ਕੰਮ ਸੀ।
ਕਿਹਦਾ?
ਲੈ ਪ੍ਰਧਾਨ ਸਾਹਿਬ ਦੇ ਇਹ
ਉਹ ਲੈ,
ਉਦਾਂ ਓਏ ਉਦਾਂ ਆਪਾਂ ਇੱਥੋਂ ਦੀ
ਹੁੰਦੀ ਗੱਲਬਾਤ।
ਉਹ ਨਹੂ ਦਾ ਯਾਰ ਬਣ ਗਿਆ ਅੱਗੇ।
ਹੋਣਾ ਹੀ। ਓਏ ਨਬੂ ਆ ਪੌੜੀਆਂ ਉਦਾਂ।
ਜੇ ਉਹ ਡਿੱਗ ਗਿਆ ਉਹਨੇ ਤੇ ਰਹਿਣਾ ਵੀ ਬਹੁਤ ਦੂਰ ਆ, ਟੇਢੇ ਮੰਦਰ ਕੋਲ ਜਾ ਕੇ ਰੁਕਣਾ।
ਪ੍ਰਧਾਨ ਸਾਹਿਬ ਨੂੰ ਵੀ ਲੈ ਆਣਾ ਇਹਦੇ ਨਾਲ, ਪ੍ਰਧਾਨ ਸਾਹਿਬ ਨੂੰ ਵੀ ਲੈਣ ਨਾਲ।
ਪ੍ਰਧਾਨ ਸਾਹਿਬ ਤੇ ਟੌਰ ਨਾ ਆਉਂਦੇ ਆ ਭਰਾਵਾ।
ਬਸ ਆ ਆਪਣੇ ਨਾਲ ਮੱਥਾ ਟੇਕਣਾ ਅੱਜ।
ਸਾਡੀ ਤਾਂ ਬਸ ਬਸ ਹੋ ਗਈ ਆ। ਬਹੁਤ ਖਤਰਨਾਕ ਟਰੈਕ ਸੀ ਟੇਢੇ ਮੰਦਰ ਦਾ, ਡੈਗ ਡੈਗ ਗਏ ਅਸੀਂ।
ਜੈ ਮਾਤਾ ਦੀ, ਜੈ ਮਾਤਾ ਦੀ। ਓਏ ਬੱਖੀਆਂ ਰਹਿ ਗਈਆਂ, ਜੈ ਮਾਤਾ ਦੀ, ਬੱਖੀਆਂ ਰਹਿ ਗਈਆਂ।
ਇਹ ਹੈਗਾ ਲਾਸਟ ਮੰਦਰ, ਲਾਸਟ ਮੰਦਰ ਹੀ ਹੈ।
ਹੈ
ਕੀ ਆ? ਆਹ ਦੇਖ ਓਏ, ਬਲੌਕਰ ਸਾਹਿਬ ਹੁਣੀ ਵੀ ਹੋ ਗਏ ਨੰਗੇ ਪੈਰੀ।
ਆਖਰਕਾਰ
ਉਹ ਮਾਰੇ ਤੁਸੀਂ ਪ੍ਰਧਾਨ ਸਾਹਿਬ ਕਿੱਥੇ ਛੱਡੇ ਆਂਦੇ?
ਪ੍ਰਧਾਨ ਸਾਹਿਬ ਆਉਂਦੇ ਫੋਨ ਤੇ।
ਬੈਠ ਕੇ ਆਉਂਦੇ ਉੱਤੇ।
ਜੀ ਨੇ ਪਾਣੀ ਪਿਲਾਇਆ, ਸੇਵਾ ਕੀਤੀ ਪਾਣੀ ਦੀ, ਬਹੁਤ ਵਧੀਆ ਲੱਗਾ। ਧਿਆ ਵੀ ਬਹੁਤ ਲੱਗੀ ਸੀ। ਸ਼ੇਰੋ ਨੋ ਬੱਚਾ, ਪੀ ਲਾਂਗੇ ਪੀ ਲਾਂਗੇ ਯਾਰ, ਧਿਆ ਲੱਗੀ ਆ।
ਤੇਰੀਆਂ ਮਾਤਾ ਆ ਗਈ।
ਫੋਨ ਚੱਕ ਲੋ, ਤੁਹਾਡੇ ਬਾਅਦ ਫੋਨਾਂ 'ਚ ਪੈਸੇ ਵੀ ਨਹੀਂ ਹੁੰਦੇ, ਬਾਅਦ ਦੁਬਾਰਾ ਰੀਕਾਲ ਕਰ ਲਓ। ਬੰਦੇ ਐਨਕਾਂ ਲਾ ਕੇ ਸੌ ਜਾਂਦੇ ਆ, ਇਹਨੂੰ ਪਤਾ ਨਾ ਲੱਗੇ। ਕੁੜੇ ਖਾ ਕੇ ਹਟ ਗਏ। ਉਹ ਲੈ ਪਰੌਠੇ ਰਖਾ ਵੀ ਲੈ, ਹੁਣ ਵਲੌਗ ਬਣਾਇਆ ਨਹੀਂ, ਭੁੱਖ ਹੀ ਬਹੁਤ ਲੱਗੀ, ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ। ਖਾ ਖੂ ਕੇ ਹੁਣ ਚੱਲੇ ਆ ਕਾਂਗੜਾ। ਕਾਂਗੜੇ ਪਹੁੰਚ ਗਏ ਆਪਾਂ। ਕਿਹੜੀ?
ਉਹ ਦੂਜੀ ਪਹਿਲਾ ਨੰਬਰ ਹੀ ਨਹੀਂ।
ਗਿਆਰਾਂ ਨੰਬਰ।
ਦਸ ਦਿਖਾਓ।
ਦਸ ਦਿਖਾ ਦੋ। ਨਹੀਂ ਏਦਾਂ ਕਰ ਯਾਰ, ਮੈਨੂੰ ਦੂਜੇ ਦਿਖਾ ਦੇ।
ਦਸ ਤਾਂ ਆਈ ਜਾਣਾ
ਰਿਲੈਕਸ ਹੋ।
ਅੱਠ ਨੰਬਰ ਲੈ ਲਾ, ਨੌਂ ਨੰਬਰ ਲੈ ਲਾ, ਇਹਨੂੰ ਉਹ ਦੇ ਦਿੰਦੇ ਸਲੀਪਰ ਨਵੇਂ।
ਸਿੰਪਲ, ਨੌ ਨਹੀਂ। ਓਏ ਹੋਏ, ਇਹ ਤਾਂ ਬਣੀ ਦਿੱਲੀ ਆ ਓਏ।
ਸਹੀ ਗੱਲ।
ਸਹੀ ਗੱਲ ਆ, ਇੱਕ ਨੰਬਰ ਜਾ ਇਹ।
ਕੋਈ ਚੱਕਰ ਨਹੀਂ ਆ।
ਜੀ ਗੁੱਡ ਮਾਰਨਿੰਗ। ਰਾਤੀ ਆਪਾਂ ਪਹੁੰਚ ਗਏ ਸੀ ਚਮੰਡਾ ਦੇਵੀ। ਆਉਂਦੇ ਹੀ ਸੌਂ ਗਏ ਸੀ, ਥੱਕ ਬਹੁਤ ਹੋ ਗਿਆ ਸੀ। ਆਦਾ ਯਾਰ ਮੀਂਹ ਨਹੀਂ ਹਟਣ ਦਿਆ, ਮੀਂਹ ਨਹੀਂ ਹਟਣ ਦਿਆ। ਕਿਤੇ ਨਹੀਂ ਬਾਹਰ ਰਾਤੀ ਵੀ ਘੁੰਮਣ ਫਿਰਨ ਕਿਤੇ ਨਹੀਂ ਗਏ। ਮੌਸਮ ਬਹੁਤ ਵਧੀਆ। ਚਮੰਡਾ ਦੇਵੀ ਆ ਗਏ ਆ, ਸਵੇਰ ਰਾਤ ਦੇ ਆ ਗਏ ਸੀ, ਸੌਂ ਗਏ ਸੀ। ਹੁਣ ਉੱਠ ਕੇ ਮੱਥਾ ਟੇਕਣ ਆ ਗਏ ਆ। ਦਿੰਨੇ ਬਾਕੀ ਤੁਹਾਨੂੰ ਅਪਡੇਟ। ਮੱਥਾ ਮਾਰੇ ਤੁਸੀਂ ਨਹੀਂ ਟੇਕਣਾ ਏ, ਆਹੀ ਤਾਂ ਟੇਕਣ ਆਏ ਆ। ਬਹੁਤ ਵਧੀਆ।
ਪਾਣੀ ਬਹੁਤ ਤੇਜ਼ ਆ, ਬਹੁਤ ਤੇਜ਼ ਪਾਣੀ ਆਇਆ ਹੋਇਆ ਆ। ਮਾਤਾ ਦਾ ਮੰਦਰ। ਪਾਣੀ ਤੁਹਾਨੂੰ ਮੈਂ ਕਿਹਾ ਸੀ ਬਹੁਤ ਤੇਜ਼ ਪਾਣੀ, ਬਹੁਤ ਮੀਂਹ ਨਹੀਂ ਹਟਣ ਦਾ, ਪਾਣੀ ਆਈ ਬੜਾ ਏ। ਤੁਸੀਂ ਵੀ ਬੋਲੋ। ਕੋਈ ਚੱਲਦਾ ਪਿਆ ਇਹਨਾਂ ਦਾ ਹਿਮਾਚਲ ਵਾਲਿਆਂ ਦਾ ਕੁਛ, ਸਕੂਲ ਦੇ ਸਟੂਡੈਂਟ ਆ। ਸੰਸਕ੍ਰਿਤ ਭਾਸ਼ਾ, ਸੰਸਕ੍ਰਿਤ ਭਾਸ਼ਾ, ਜੈ ਹੋ ਜੈ ਹੋ ਜੈ ਹੋ।
ਓਏ, ਉਹਨੇ ਤੇ ਡਿੱਗਣਾ ਗੋਲੀ ਨਾਲ।
ਚੱਲ ਆਪਾਂ ਤੂੰ ਵੀ ਵਜਾ, ਉਹਨਾਂ ਨੇ ਨਹੀਂ ਆਉਣਾ ਹਜੇ। ਤੁਸੀਂ ਉਹਨਾਂ ਜੇਕਰ ਆਪਣਾ ਕਰੋ ਮਨੋਰੰਜਨ। ਖਿਡੌਣੇ ਲੱਭਦੇ ਆ, ਖਿਡੌਣੇ ਲੱਭਦੇ ਨਹੀਂ ਉਹਨਾਂ ਜੇਕਰ ਉਹਨਾਂ ਨੇ ਵਜਾ ਲਓ। ਨਿਆਣਾ ਤਾਂ ਸਾਰੇ ਦੇ ਅੰਦਰ ਹੀ ਆ। ਆ ਨਿਆਣਾ ਕੋ ਜ਼ਿਆਦਾ ਹੀ ਛੋਟਾ ਆ। ਖੜਾ ਹੋਏ, ਉਹ ਖੜਾ ਹੋ। ਆ ਨਿਆਣਾ ਹੈਗਾ ਸਵਾ ਕੁ ਛੇ ਫੁੱਟ ਦਾ। ਰੋਟੀ ਖਾ ਕੇ ਕਿੰਨੇ ਪੰਜ ਕੱਪ ਚਾਹ, ਦੁੱਧ 'ਚ ਪੱਤੀ, ਸੌਰੀ। ਉਹ ਤੇਰੀ ਭੈਣ ਵੱਡੇ ਲਵਾਏ ਆ। ਵਾਲਿਆਂ ਨੂੰ ਥੋੜਾ ਟਾਈਮ ਮਿਲਣਾ ਚਾਹੀਦਾ ਆ। ਬੰਗਲਾ ਮੁਖੀ ਪਹੁੰਚ ਗਏ ਆ। ਇਸ ਤੋਂ ਬਾਅਦ ਬਸ ਆਖਰੀ ਸਥਾਨ ਆ ਆਪਣਾ, ਬਸ ਬਾਅਦ 'ਚ ਘਰ ਜਾ ਕੇ ਤੁਹਾਨੂੰ ਮਿਲਾਂਗੇ। ਨਹੀਂ ਰਾਹ ਤੋਂ ਖਾਵਾਂ ਪੀਵਾਂਗੇ। ਔਰ ਸਾਡੇ ਯਾਰ ਇਹਨਾਂ ਨੂੰ ਕੀ ਕਹਿਣਾ।
ਇਹ ਦੂਜਾ ਵਲੌਗ।
ਪਿੰਡ ਪਹੁੰਚ ਗਏ ਆ।
ਬਸ ਬੰਦਾ ਲਾਉਣ ਆਏ ਆ।
ਬੰਦੇ ਲਾਉਣ ਆਏ ਆ।
ਉਹ ਦੇਖੀ ਉਹ ਨਿਕਲਦਾ।
ਜੈ ਮਾਤਾ ਦੇ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਸਵੇਰੇ ਟੱਕਰਾਂਗੇ।
ਵਧੀਆ ਸਫ਼ਰ ਰਿਹਾ ਸਾਡਾ।
ਪਿੰਡ ਪਹੁੰਚ ਗਏ ਆ।
ਉਹ ਵੀ ਚਿਲਡ ਹੋਇਆ ਪਿਆ, ਫੜ ਪੀ ਲਾ।
ਪਾਣੀ ਦਾ ਵੀ ਥੋੜਾ ਜਿਹਾ ਪਿਆ ਉੱਧਰ।
ਪੀ ਲਾ, ਕੋਕ ਵੀ ਬਚਿਆ ਪਿਆ ਤੁਹਾਡਾ।
ਸਮਾਨ ਉਹ ਨਹੀਂ, ਕੋਕ ਨਹੀਂ ਪੀਣਾ।
ਉਹ ਠੰਡਾ ਦੇ ਚਿਲਡ ਫੜ, ਮੈਂ ਚਿਲਡ ਆ ਪੂਰਾ।
ਉਹ ਨਹੀਂ ਭਰਾਵਾ। ਪਿੰਡ ਪਹੁੰਚ ਗਏ ਆ, ਹੁਣ ਚੱਲਿਆ ਘਰੋਂ ਘਰੀ, ਥੱਕ ਬਹੁਤ ਹੋ ਗਿਆ ਆ।
ਹੋਰ ਹੁਣ ਘਰ ਦੀ ਤਿਆਰੀ ਆ, ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ।
ਸਮਾਨ ਕੱਢਣ ਦੇ ਆ।
ਸਮਾਨ ਸਮੂਨ ਕੱਢਣ ਦੇ ਆ। Okay, bye bye, tata, good night, ਮਿਲਦੇ ਆ ਅਗਲੇ ਵਲੌਗ।
ਮਿਲਦੇ ਆ ਫਿਰ ਅਗਲੇ ਬਲੌਗ।